ਮੁੰਡੀਆਂ ਕਲਾਂ ਤੇਤੀ ਫੁੱਟ ਰੋਡ ਤੇ ਨੌਜਵਾਨ ਸਾਹਿਲ ਗੁਪਤਾ ਦੇ ਵੱਲੋਂ ਫ਼ਲੈਕਸ ਪ੍ਰਿੰਟਿੰਗ ਦੇ ਦਫ਼ਤਰ ਦਾ ਉਦਘਾਟਨ ਆਪਣੇ ਪਰਿਵਾਰ ਦੇ ਸਮੇਤ ਕੀਤਾ ਗਿਆ। ਜਿਸ ਦੌਰਾਨ ਉਸਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਇੱਥੇ ਗਾਹਕਾਂ ਨੂੰ flex printing, digital printing, sign board, pole board, neon boards, waterproof wallpaper, I D card ਅਤੇ ਹਰ ਤਰ੍ਹਾਂ ਦੇ ਇੰਡੋਰ ਤੇ ਆਊਟਡੋਰ ਮਸ਼ਹੂਰੀ ਲਈ ਕੰਮ ਕਰਵਾਇਆ ਜਾਂਦਾ ਹੈ। ਉਸਨੇ ਦੱਸਿਆ ਕਿ ਵਾਲਪੇਪਰ ਲਗਾਉਣ ਦੇ ਲਈ ਪਹਿਲੇ ਦਸ ਗਾਹਕਾਂ ਨੂੰ ਵੀਹ ਪਰਸੈਂਟ ਦੀ ਛੂਟ ਦਿੱਤੀ ਜਾਵੇਗੀ। ਇਸ ਮੌਕੇ ਆਮ ਆਦਮੀ ਪਾਰਟੀ ਦੇ ਕਈ ਲੀਡਰ ਸਮੇਤ ਵਰਕਰ ਤੇ ਦੋਸਤ ਹਾਜ਼ਰ ਰਹੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਰ ਸਾਹਿਲ ਗੁਪਤਾ ਜੀ।
ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੇਤੀ ਫੀਟ ਰੋਡ 'ਤੇ ਆਪਣੀ ਸੈਕਿੰਡ ਬ੍ਰਾਂਚ ਫੈਂਸੀ ਬਾਰ ਦੀ ਦੁਕਾਨ ਖੋਲ੍ਹੀ ਹੈ। ਮੈਂ ਇੱਥੇ ਫ਼ਲੈਕਸ ਪ੍ਰਿੰਟਿੰਗ ਦਾ ਕੰਮ ਦੇ ਨਾਲ ਨਾਲ ਸਾਈਨੇਜ ਅਤੇ ਐਡਵਰਟਾਈਜ਼ਿੰਗ ਸਾਰੇ ਇੰਡੋਰ ਅਤੇ ਆਊਟਡੋਰ ਵਰਕ ਕਰਦਾ ਵਾਂ। Even we wallpaper, signage board, glow sign board, visiting card ਔਰ ਮਤਲਬ every every type of advertising ਸਾਡੇ ਕੋਲ ਅਵੇਲੇਬਲ ਹੋਊਗੀ ਜੀ, ਇੰਡੋਰ ਆਊਟਡੋਰ ਦੋਨੋਂ।
ਤੇ ਜੇ ਕਿਸੇ ਨੇ ਤੁਹਾਨੂੰ ਸੰਪਰਕ ਕਰਨਾ ਹੋਵੇ ਤਾਂ ਉਹਦੇ ਲਈ?
ਸਰ, ਕੰਟੈਕਟ ਨੰਬਰ ਸਾਡਾ nine eight seven seven two five five nine three six.
ਕੁਛ ਖਾਸ ਦੇ ਰਹੇ ਹੋ ਕੋਈ ਆਫਰ?
ਸਰ, ਪਹਿਲੇ ਦਸ ਕਸਟਮਰ ਨੂੰ ਜਿਵੇਂ ਵਾਲਪੇਪਰ ਲਵਾਓ, ਉਹਨੂੰ ਵੀਹ ਪਰਸੈਂਟ ਆਫ ਆ ਜੀ ਉਹਦੇ ਬਿੱਲ 'ਤੇ।
ਅੱਜ ਸਾਡੇ ਪਰਮ ਮਿੱਤਰ ਸਾਹਿਲ ਜੀ, ਇਹਨਾਂ ਨੇ ਤੇਤੀ ਫੁੱਟ ਰੋਡ ਦੇ ਉੱਤੇ ਆਪਣਾ ਜਿਹੜਾ ਫ਼ਲੈਕਸ ਪ੍ਰਿੰਟਿੰਗ ਦਾ ਕੰਮ ਸਟਾਰਟ ਕੀਤਾ ਤੇ ਅੱਜ ਉਹਨਾਂ ਨੇ ਦਫ਼ਤਰ ਦੀ ਓਪਨਿੰਗ ਕੀਤੀ ਆ। ਮੈਂ ਇਹਨਾਂ ਨੂੰ, ਇਹਨਾਂ ਦੇ ਪਰਿਵਾਰ ਨੂੰ, ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਤਜਿੰਦਰ ਮਿੱਠੂ ਜੀ ਤੇ ਸ਼ਰਮਾ ਜੀ, ਰਿੰਕਲ ਜੀ, ਰਿੰਪੀ ਕੋਚਰ ਜੀ, ਦਲਜੀਤ ਮੈਡਮ ਜੀ, ਸਰਪੰਚ ਨੇਹਾ ਜੀ ਤੇ ਸਾਰਿਆਂ ਨੇ ਇੱਥੇ ਆਏ ਤੇ ਸਾਹਿਲ ਨੂੰ ਮੁਬਾਰਕਬਾਦ ਦਿੱਤੀ। ਇਹਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਇਹਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਮੈਂ ਆਪਣੇ ਇਲਾਕਾ ਨਿਵਾਸੀਆਂ ਨੂੰ, ਤੇਤੀ ਫੁੱਟ ਰੋਡ ਜਾਂ ਇਸ ਦੇ ਨਾਲ ਲੱਗਦੇ ਇਲਾਕੇ ਤੇ ਪੂਰੇ ਲੁਧਿਆਣਾ ਵਾਸੀਆਂ ਨੂੰ ਵੀ ਅਪੀਲ ਕਰਦਾ ਵੀ ਜਿੱਥੇ ਜਿੱਥੇ ਵੀ ਸਾਡੇ ਇਸ ਪੁੱਤਰ ਦਾ, ਸਾਡੇ ਭਰਾ, ਛੋਟੇ ਭਰਾ ਦਾ ਕੰਟੈਕਟ ਹੁੰਦਾ ਆ, ਕੰਟੈਕਟ ਕਰੋ। ਸਕਰੀਨ ਦੇ ਉੱਤੇ ਸਾਡੇ ਪੱਤਰਕਾਰ ਸਾਹਿਬਾਨ ਨੰਬਰ ਚਲਾ ਦੂਗੇ। ਬਹੁਤ ਵਧੀਆ ਕੰਮ ਕਰਦਾ ਆ, ਵਧੀਆ ਕੁਆਲਿਟੀ ਦਾ ਕੰਮ ਕਰਦਾ ਆ ਔਰ ਵਾਜਬ ਰੇਟ ਦੇ ਉੱਤੇ ਕੰਮ ਕਰਦਾ ਆ। ਕਮਿਟਮੈਂਟ ਦਾ ਪੱਕਾ ਆ। ਜਿੱਦਾਂ ਦਾ ਮਾਲ ਤੁਹਾਨੂੰ ਦੱਸੂਗਾ, ਉੱਦਾਂ ਦਾ ਹੀ ਬਣਾਏਗਾ, ਉੱਦਾਂ ਦੇ ਹੀ ਪੈਸੇ ਲਏਗਾ। ਇਹ ਨਹੀਂ ਕਿ ਮਾਲ ਹਲਕਾ ਦੇ ਤਾ ਅਤੇ ਪੈਸੇ ਵਧੀਆ ਲੈ ਲਏ, ਇਸ ਤਰ੍ਹਾਂ ਨਹੀਂ। ਇਮਾਨਦਾਰੀ ਨਾਲ ਕੰਮ ਕਰਨ ਵਾਲਾ ਬੱਚਾ ਆ, ਵਧੀਆ ਕੰਮ ਕਰੇਗਾ। ਇੱਕ ਵਾਰੀ ਔਡਰ ਦਿਓ ਅਤੇ ਤੁਹਾਡਾ ਭਰੋਸਾ ਜਿਹੜਾ ਆ ਉਹ ਬਰਕਰਾਰ ਰਹੇਗਾ ਔਰ ਅੱਗੇ ਵੀ ਤੁਹਾਡਾ ਭਰੋਸਾ ਹੋਰ ਵਧੇਗਾ, ਤਾਂ ਕਿ ਤੁਸੀਂ ਅੱਗੇ ਕਿਸੇ ਨੂੰ ਔਡਰ ਦੇਣ ਵਾਲੇ ਬਣੋਗੇ ਜਾਂ ਅੱਗੇ ਵੀ ਕਿਸੇ ਨੂੰ ਕਹਿ ਸਕੋਗੇ ਕਿ ਇਹਨਾਂ ਤੋਂ ਤੁਸੀਂ ਕੰਮ ਕਰਵਾਓ। ਬਹੁਤ ਵਧੀਆ ਕੰਮ ਕਰਦੇ ਨੇ। ਮੈਂ ਬੇਨਤੀ ਕਰਦਾ, ਵੱਧ ਤੋਂ ਵੱਧ ਸਪੋਰਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ। ਸਾਡੇ ਅੱਜ ਸਾਹਿਲ ਗੁਪਤਾ ਜੀ ਨੇ ਤੇਤੀ ਫੁੱਟਾ ਰੋਡ ਘਈ ਮਾਰਕੀਟ ਆਪਣੀ ਫ਼ਲੈਕਸ ਪ੍ਰਿੰਟਿੰਗ ਦੀ ਸ਼ੋਪ ਖੋਲ੍ਹੀ ਹੈ। ਸੋ ਸਾਡੇ ਇੱਥੇ ਪਹੁੰਚੇ ਹੋਏ ਆਮ ਆਦਮੀ ਪਾਰਟੀ ਦੇ ਸਾਡੇ ਬਲਾਕ ਪ੍ਰਧਾਨ ਤਜਿੰਦਰ ਸਿੰਘ ਮਿੱਠੂ ਜੀ, ਸਾਡੇ ਸਰਬਜੀਤ ਸਿੰਘ ਸੈਣੀ ਜੀ ਅਤੇ ਰਿੰਕਲ ਜੀ, ਨੇਹਾ ਸਰਪੰਚ ਜੀ ਅਤੇ ਸਤੀਸ਼ ਸ਼ਰਮਾ ਜੀ ਅਤੇ ਹੋਰ ਵੀ ਮੇਰੇ ਭਰਾ ਪਹੁੰਚੇ ਹੋਏ ਨੇ। ਸੋ ਅਸੀਂ ਸਾਰੇ ਇਸ ਬੱਚੇ ਨੂੰ ਵਧਾਈ ਦਿੰਦੇ ਹਾਂ ਕਿ ਪਰਮਾਤਮਾ ਕਰੇ ਇਹਦਾ ਕੰਮ ਵਧੀਆ ਤਰੱਕੀਆਂ ਨਾਲ ਚੱਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮੇਰੇ ਛੋਟੇ ਵੀਰ ਸਾਹਿਲ ਗੁਪਤਾ ਨੇ ਅੱਜ ਆਪਣੀ ਮਿਹਨਤ ਨਾਲ, ਕਰ ਕਮਲਾਂ ਨਾਲ ਆਪਣਾ ਬਿਜ਼ਨਸ ਖੋਲ੍ਹਿਆ, ਪ੍ਰਫੁੱਲਤ ਕੀਤਾ। ਛੋਟੇ ਜਿਹੇ ਕੰਮ ਤੋਂ ਸ਼ੁਰੂ ਕਰਕੇ ਅੱਜ ਉਹ ਇਸ ਮੁਕਾਮ 'ਤੇ ਪਹੁੰਚਿਆ ਕਿ ਉਸਨੇ ਅੱਜ ਐਕਸਪੈਂਸਿਵ ਆਰਟ ਦੇ ਨਾਮ 'ਤੇ ਆਪਣੀ ਸ਼ੋਪ ਖੋਲ੍ਹੀ ਹੈ। ਅਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਅਸੀਂ ਥਾਣੇ ਟੀਮ ਸਾਰੇ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਇਹ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ। ਇਸ ਟਾਈਮ ਅਸੀਂ ਸਾਰੀ ਟੀਮ, ਸਾਡੇ ਪਾਰਟੀ ਦੇ ਮੈਂਬਰ, ਸਾਡੇ ਸਰਪੰਚ ਸਾਹਿਬ, ਸਾਡੇ ਹਲਕਾ ਕੋਆਰਡੀਨੇਟਰ, ਸਾਡੇ ਵਰਕਰ ਪਾਰਟੀ ਦੇ ਉੱਘੇ ਸਾਰੇ ਪਹੁੰਚੇ। ਅਸੀਂ ਇਹਨਾਂ ਨੂੰ ਸਪੋਰਟ ਕਰਨ ਲਈ, ਇਹਨਾਂ ਦਾ ਧੰਨਵਾਦ ਕਰਨ ਲਈ ਅਤੇ ਇਹਨਾਂ ਨੂੰ ਮੁਬਾਰਕਬਾਦ ਦੇਣ ਲਈ ਕਿ ਮੇਰਾ ਭਰਾ ਇੱਦਾਂ ਹੀ ਤਰੱਕੀ ਕਰਦਾ ਰਹੇ।
ਸਰ, ਅੱਜ ਸਾਹਿਲ ਗੁਪਤਾ ਜਿਹੜਾ ਹੈ ਨਾ ਵੀ ਸਾਡਾ ਛੋਟਾ ਭਰਾ, ਉਹਨੇ ਕੰਮ ਖੋਲ੍ਹਿਆ ਹੈ, ਨਵਾਂ ਕੰਮ ਪ੍ਰਿੰਟਿੰਗ ਦਾ ਹੈ। ਵੀ ਉਹਨੇ ਸਾਡੇ ਇਲੈਕਸ਼ਨ ਸਮੇਂ ਵੀ ਪ੍ਰਿੰਟਿੰਗ ਦੇ ਕੰਮ ਬਹੁਤ ਵਧੀਆ ਕਰਕੇ ਦਿੱਤੇ। ਜਿਵੇਂ ਕਿ ਤੁਸੀਂ ਇਹਨਾਂ ਦੇ ਸ਼ੋਪ ਦੇ ਵਿੱਚ ਦੇਖ ਸਕਦੇ ਹੋ, ਜਿਹੜੇ ਇਹਨਾਂ ਨੇ ਡਿਜ਼ਾਇਨ ਲਾਏ, ਉਹਦੇ ਵਿੱਚ ਨੇਹਾ ਸਰਪੰਚ ਨਾਂ ਕਰਕੇ ਇੱਕ ਡਿਜ਼ਾਇਨ ਲੱਗਿਆ ਹੈ, ਜੋ ਕਿ ਮੇਰੇ ਦਫ਼ਤਰ ਦਾ ਹੈ, ਵੀ ਕੰਮ ਬਹੁਤ ਵਧੀਆ ਕਰਦਾ। ਅਤੇ ਅਸੀਂ ਇੱਦਾਂ ਹੀ ਲੋਕਾਂ ਨੂੰ ਵੀ ਕਹਿੰਦੇ, ਪੂਰੇ ਹਲਕਾ ਸਾਹਨੇਵਾਲ ਨੂੰ ਕਹਿੰਦੇ ਹਾਂ ਕਿ ਵੀ ਜਿੰਨੇ ਵੀ ਕੰਮ ਹੁੰਦੇ ਇਸ ਭਰਾ ਨੂੰ ਦੇਣ, ਤਾਂ ਕਿ ਇਹ ਤਰੱਕੀ ਕਰ ਸਕੇ ਅਤੇ ਤੁਹਾਨੂੰ ਕੰਮ ਵੀ ਵਧੀਆ ਮਿਲੇ।